ਪੰਜਾਬ ਵਿਧਾਨ ਸਭਾ 'ਚ ਬੇਅਦਬੀ ਬਿੱਲ ਤੇ ਬੋਲਿਆ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਬੜੇ ਲੰਮੇ ਸਮੇਂ ਤੋਂ ਪੰਜਾਬ ਬੇਅਦਬੀ ਵਰਗੇ ਮੁੱਦਿਆਂ ਦੀ ਤਰਾਸਦੀ 'ਚੋਂ ਲੰਘਦਾ ਰਿਹਾ ਤੇ ਉਹਨਾਂ ਨੇ ਕਿਹਾ ਕਿ ਬੇਅਦਬੀ ਖਿਲਾਫ ਬਿੱਲ ਲਿਆਉਣ ਦੀ ਲੋੜ ਇਸ ਲਈ ਲੱਗ ਪਈ ਕਿਉਂਕਿ ਅੱਜ ਤੋਂ ਜਿਹੜਾ ਦਸ ਸਾਲ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਜਿਸ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਤੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਬੇਹੱਦ ਵੱਡੀ ਠੇਸ ਪਹੁੰਚਾਈ। ਅਮਨ ਅਰੋੜਾ ਨੇ ਕਿਹਾ ਕਿ ਇਸ ਬਿੱਲ 'ਚ ਸਜ਼ਾਵਾਂ 'ਚ ਵੀ ਵਾਧਾ ਕੀਤਾ ਗਿਆ ਤੇ ਦਸ ਸਾਲ ਤੋਂ ਵਧਾ ਕੇ ਉਮਰ ਕੈਦ ਤੱਕ ਕੀਤੀ ਗਈ ਹੈ ਤੇ ਜਿਹੜੇ ਵੀ ਵਿਅਕਤੀ ਬੇਅਦਬੀ ਦੀਆਂ ਘਟਨਾਵਾਂ 'ਚ ਕਿਸੇ ਤਰ੍ਹਾਂ ਨਾਲ ਵੀ ਸ਼ਾਮਲ ਹੋਣਗੇ, ਉਹਨਾਂ ਸਾਰਿਆਂ ਲਈ ਇਹ ਵੀ ਸਜ਼ਾ ਹੋਵੇਗੀ, ਕਿਉਂਕਿ ਬਹੁਤੀ ਵਾਰ ਸਾਜ਼ਿਸ਼ ਕੋਈ ਹੋਰ ਰਚਦਾ ਤੇ ਉਹ ਕਾਨੂੰਨ ਤੱਕ ਪਹੁੰਚਦਾ ਹੀ ਨਹੀਂ। ਅਮਨ ਅਰੋੜਾ ਨੇ ਕਿਹਾ ਕਿ ਜਦੋਂ ਬਰਗਾੜੀ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਤਾਂ ਅਕਾਲੀ ਸਰਕਾਰ ਵੱਲੋਂ ਇਹ ਬਿੱਲ ਪਾਸ ਕਰਕੇ ਕੇਂਦਰ ਨੂੰ ਭੇਜਿਆ ਗਿਆ ਸੀ, ਪਰ ਕੇਂਦਰ ਨੇ ਇਹ ਕਹਿ ਕੇ ਬਿੱਲ ਨੂੰ ਮੋੜ ਦਿੱਤਾ ਕਿਉਂਕਿ ਉਸ ਬਿੱਲ 'ਚ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਂ ਦਰਜ ਸੀ। ਇਸ ਤੋਂ ਬਾਅਦ ਕਾਂਗਰਸ ਦੇ ਸਮੇਂ ਦੋ ਹਜ਼ਾਰ ਅਠਾਰਾਂ 'ਚ ਵੀ ਇਹ ਬਿੱਲ 'ਚ ਇੱਕ ਸੋਧ ਕੀਤੀ ਗਈ ਤੇ ਕੇਂਦਰ ਨੂੰ ਭੇਜੀ ਗਈ, ਇਸ ਨੂੰ ਵੀ ਕੇਂਦਰ ਨੇ ਕਿਸੇ ਪਾਸੇ ਨਹੀਂ ਲਾਇਆ। ਹੁਣ ਮੌਜੂਦਾ ਸਰਕਾਰ ਨੇ ਇਸ ਬਿੱਲ ਨੂੰ ਲਿਆਂਦਾ ਤੇ ਅਮਨ ਅਰੋੜਾ ਨੇ ਅੱਗੇ ਇਹ ਵੀ ਕਿਹਾ ਕਿ ਇਸ ਬਿੱਲ 'ਚ ਇੱਥੇ ਤੱਕ ਵੀ ਭਾਵਨਾਵਾਂ ਦਾ ਖਿਆਲ ਕੀਤਾ ਗਿਆ ਕਿ ਜੇਕਰ ਕਿਤੇ ਕੋਈ ਬੇਅਦਬੀ ਹੋ ਜਾਂਦੀ ਆ ਤਾਂ ਜਿਹੜੇ ਅੰਗ ਜਾਂ ਪੱਤਰੇ ਹੋਣ ਜਾਂ ਜਿਹੜੇ ਵੀ ਗਵਾਹ ਹੋਵੇਗਾ, ਉਹ ਸਰਕਾਰ ਦੇ ਮਾਲਖਾਨਿਆਂ 'ਚ ਨਹੀਂ ਰੁਲੇਗਾ, ਉਹਦੀ ਇੱਕ ਵਾਰ ਵੀਡੀਓਗ੍ਰਾਫੀ ਹੋਵੇਗੀ ਤੇ ਫਿਰ ਉਕਤ ਧਰਮ ਦੇ ਲੋਕਾਂ ਨੂੰ ਇਹ ਸੰਭਾਲ ਦਿੱਤਾ ਜਾਵੇਗਾ ਤੇ ਜੋ ਰੀਤੀ ਰਿਵਾਜ ਉਹਨਾਂ ਨੇ ਕਰਨੇ ਨੇ ਉਹ ਕਰ ਲੈਣਗੇ। ਇਸ 'ਚ ਭਗਵਤ ਗੀਤਾ, ਕੁਰਾਨ ਸ਼ਰੀਫ ਤੇ ਹੋਰ ਗ੍ਰੰਥਾਂ ਨੂੰ ਸ਼ਾਮਲ ਕੀਤਾ ਗਿਆ। ਅਮਨ ਅਰੋੜਾ ਨੇ ਕਿਹਾ ਕਿ ਇਸ ਬਿੱਲ 'ਚ ਸਾਫ਼ ਲਿਖਿਆ ਕਿ ਸਿਰਫ ਸੱਠ ਦਿਨਾਂ ਦਾ ਮਤਲਬ ਕਿ ਦੋ ਮਹੀਨਿਆਂ 'ਚ ਡੀਐਸਪੀ ਪੱਧਰ ਦਾ ਅਫਸਰ ਬੇਅਦਬੀ ਮਾਮਲਿਆਂ ਤੇ ਆਪਣੀ ਜਾਂਚ ਪੂਰੀ ਕਰਕੇ ਸੈਸ਼ਨ ਅਦਾਲਤ 'ਚ ਚਲਾਨ ਪੇਸ਼ ਕਰੇਗਾ। ਇਸ ਤੋਂ ਇਲਾਵਾ ਬੇਅਦਬੀ ਬਿੱਲ 'ਚ ਲਿਵਿੰਗ ਗੁਰੂ ਸ਼ਬਦ ਬਾਰੇ ਬੋਲਦਿਆਂ ਅਮਨ ਅਰੋੜਾ ਨੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਦਾ ਜਵਾਬ ਦਿੰਦਿਆਂ ਕਿਹਾ ਕਿ ਕਾਂਗਰਸ ਵੇਲੇ ਪੇਸ਼ ਕੀਤੇ ਗਏ ਬੇਅਦਬੀ ਬਿੱਲ 'ਚ ਵੀ ਉਕਤ ਸ਼ਬਦ ਸ਼ਾਮਲ ਨਹੀਂ ਸੀ। ਅਮਨ ਅਰੋੜਾ ਨੇ ਕਿਹਾ ਕਿ ਬਰਗਾੜੀ ਤੇ ਬਹਿਬਲ ਕਲਾਂ 'ਚ ਬੇਅਦਬੀ ਦੀਆਂ ਘਟਨਾਵਾਂ ਖਿਲਾਫ ਹੁਣ ਤੱਕ ਸੱਤ ਐਫ ਆਈ ਆਰ ਦਰਜ ਹੋ ਚੁੱਕੀਆਂ ਨੇ, ਦੋ ਕਮਿਸ਼ਨਰ ਬਣ ਚੁੱਕੇ ਨੇ ਤੇ ਕਈ ਸਿੱਟਾਂ ਬਣ ਚੁੱਕੀਆਂ ਨੇ। ਉਹਨਾਂ ਨੇ ਕਿਹਾ ਕਿ ਬਰਗਾੜੀ ਕਾਂਡ 'ਚ ਅਕਾਲੀ ਦਲ ਦੀ ਸਰਕਾਰ ਨੇ ਚਲਾਨ ਤੱਕ ਪੇਸ਼ ਨਹੀਂ ਕੀਤਾ ਸੀ, ਜਦੋਂ ਕਿ ਅੱਜ ਇਹ ਸਾਰੇ ਕੇਸ ਸੀਜੇਐਮ ਚੰਡੀਗੜ੍ਹ ਕੋਲ ਚੱਲ ਰਹੇ ਨੇ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਬਰਗਾੜੀ ਕਾਂਡ 'ਚ ਸਿੱਟ ਨੇ ਜਦੋਂ ਚਲਾਨ ਪੇਸ਼ ਕੀਤੇ ਤਾਂ ਇਸ 'ਚ ਕੋਈ ਵੀ ਨਾਂ ਨਹੀਂ ਸੀ, ਪਰ ਸਾਡੀ ਸਰਕਾਰ ਨੇ ਮੁੱਖ ਦੋਸ਼ੀ ਬਾਦਲਾਂ ਨੂੰ ਬਣਾਇਆ। ਪ੍ਰਤਾਪ ਸਿੰਘ ਬਾਜਵਾ ਦੀ ਗੱਲ ਦਾ ਜਵਾਬ ਦਿੰਦਿਆਂ ਅੱਗੇ ਅਮਨ ਅਰੋੜਾ ਨੇ ਕਿਹਾ ਕਿ ਬਾਜਵਾ ਸਾਹਿਬ ਨੇ ਕਿਹਾ ਸੀ ਕਿ ਬਹਿਬਲ ਕਲਾਂ ਵਾਲਾ ਕੇਸ ਚੰਡੀਗੜ੍ਹ ਸ਼ਿਫਟ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਇਹ ਸ਼ਿਫਟ ਜ਼ਰੂਰ ਹੋਇਆ ਸੀ, ਅਸੀਂ ਸੁਪਰੀਮ ਕੋਰਟ ਤੱਕ ਇਸ ਦੇ ਲਈ ਲੜੇ, ਪਰ ਅਦਾਲਤ ਨੇ ਸਾਡੀ ਗੱਲ ਨਹੀਂ ਮੰਨੀ ਤੇ ਇਸ ਨੂੰ ਸ਼ਿਫਟ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਕੋਟਕਪੂਰੇ ਵਾਲੇ ਕੇਸ 'ਚ ਵੀ ਚਰਨਜੀਤ ਸ਼ਰਮਾ ਨੇ ਅਦਾਲਤ 'ਚ ਕੇਸ ਪਾਇਆ ਸੀ ਕਿ ਇਸ ਨੂੰ ਸ਼ਿਫਟ ਕੀਤਾ ਜਾਵੇ, ਪਰ ਅਸੀਂ ਇਸ ਨੂੰ ਸ਼ਿਫਟ ਨਹੀਂ ਦਿੱਤਾ ਪਰ ਅਸੀਂ ਇਸ ਨੂੰ ਸ਼ਿਫਟ ਨਹੀਂ ਹੋਣ ਦਿੱਤਾ।